ਸਾਡਾ ਨੁਕਸਾਨ ਜਿੰਨਾ ਵੀ ਕੀਤਾ ਵਾ, ਉਹਨਾਂ ਚੌਧਰੀਆਂ ਨੇ ਕੀਤਾ ਵਾ ਜਿਹੜੇ ਬਾਣੀ ਤੇ ਬਾਣੇ ਦੋਵਾਂ ਤੋਂ ਕੋਰੇ ਸੀ।
ਕਿ ਦੀਪ ਸਿੱਧੂ ਵਰਗਾ ਘੋਨਾ ਮੋਨਾ ਬੰਦਾ ਜਿਹੜਾ ਸਾਡਾ ਆਗੂ ਨਹੀਂ ਹੋ ਸਕਦਾ, ਔਰ ਬਿਰਤੀ ਜੇਕਰ ਉਦਾਂ ਦੀ ਹੋਵੇਗੀ ਤਾਂ ਲੋਕ ਸਵੀਕਾਰ ਕਰਨਗੇ।
ਹੂੰ
ਪੱਗਾਂ ਨੇ ਦੁਨੀਆ ਨੂੰ ਬਹੁਤ ਅੱਗੇ ਖੜਿਆ। ਲੋਕੀ ਕਹਿੰਦੇ ਗਾਉਣ ਵਾਲਿਆਂ ਨੇ ਪੱਗ ਨੂੰ ਅੱਗੇ ਖੜਿਆ, ਨਹੀਂ, ਪੱਗ ਨੇ ਗਾਉਣ ਵਾਲੇ ਨੂੰ ਅੱਗੇ ਖੜਿਆ। ਕਹਿੰਦੇ ਮਨਮੋਹਨ ਸਿੰਘ ਨੇ ਪੱਗ ਨੂੰ ਅੱਗੇ ਖੜਿਆ, ਮਨਮੋਹਨ ਸਿੰਘ ਨੇ ਪੱਗ ਨੂੰ ਅੱਗੇ ਨਹੀਂ ਖੜਿਆ। ਪੱਗ ਨਾ ਹੁੰਦੀ ਤੇ ਮਨਮੋਹਨ ਸਿੰਘ ਇੱਥੋਂ ਤੱਕ ਨਾ ਜਾਂਦਾ।
ਮੇਰੇ ਵਰਗੇ ਘੜੱਮ ਚੌਧਰੀਆਂ ਨੇ ਵੇਖਿਆ ਵੀ ਜੇ ਉਹ ਬੰਦਾ ਅੱਗੇ ਨਿਕਲ ਗਿਆ, ਜਿਹਨੇ ਕੇਸ ਨਹੀਂ ਰੱਖੇ, ਉਹਦਾ ਪਤਾ ਵੀ ਆ ਵੀ ਇਹ ਆ ਜਾਣਾ ਸਿੱਖੀ ਦੇ ਦਾਇਰੇ 'ਚ, ਇਹਨੇ ਆਉਣਾ ਵਾ, ਅੱਜ ਨਾ ਆਇਆ ਸਾਲ ਤੱਕ ਆ ਜਾਣਾ, ਪਰ ਮੇਰੀ ਕੁਰਸੀ ਜਾਂਦੀ ਰਹਿਣੀ ਆ।
ਹੂੰ ਹੂੰ ਜੀ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੋਂ ਹੀ ਸਿੱਖੀ ਦੀ ਜੜ ਪੁੰਗਰਦੀ ਹੈ ਔਰ ਇੱਥੋਂ ਹੀ ਪਿਛਲੇ ਟਾਈਮ ਦੇ ਵਿੱਚ ਬਹੁਤ ਸਾਰਾ ਧਰਮ ਪਰਿਵਰਤਨ ਵੀ ਹੋਇਆ।
ਧਾਰਮਿਕ ਆਗੂਆਂ ਨੂੰ ਚਿੰਤਤ ਜ਼ਰੂਰ ਹੋਣਾ ਚਾਹੀਦਾ ਵੀ ਉਹ ਨਬਜ ਸਾਡੇ ਕੋਲੋਂ ਫੜੀ ਕਿਉਂ ਨਹੀਂ ਜਾ ਰਹੀ। ਜਿਹਦਾ ਕਿੰਨਾ ਕੁ ਜ਼ੋਰ ਪੈਂਦਾ ਵਾ, ਉਹ ਆਪਣੇ ਜ਼ੋਰ ਤੇ ਆਪਣੇ ਤਰੀਕੇ ਨਾਲ ਕੰਮ ਚਲਾ ਰਿਹਾ ਵਾ।
ਹੂੰ
ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਤੇ ਇਹੋ ਹੀ ਆ ਵੀ ਸਭੇ ਸਾਂਝੀ ਵਾਲ ਸਦਾਇਨ ਤੋਂ ਕਿਸੇ ਨਾ ਦਿਸੇ ਬਾਹਰਾ ਜੀਓ।
ਹੂੰ
ਅਸੀਂ ਸਾਰਿਆਂ ਵਾਸਤੇ ਇੱਕ ਆ,
ਉਹ ਉਪਰਾਲੇ ਨਹੀਂ ਕੀਤੇ ਗਏ, ਵਿਦਿਆਲੇ ਨਹੀਂ ਖੋਲ੍ਹੇ ਗਏ, ਸਿਰਫ ਅੱਠ ਵਿਦਿਆਲੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਹੈਗੇ ਆ, ਪਰ ਉਹ ਵਿਦਿਆਲੇ ਬਹੁਤ ਹੱਦ ਦੇ ਵਿੱਚ ਹੋਣੇ ਚਾਹੀਦੇ ਸੀਗੇ।
ਕਿਉਂਕਿ ਜੇ ਚੁੱਪ ਕਰਕੇ ਬੈਠੇ ਰਹੀਏ ਇਹਦਾ ਮਤਲਬ ਫਿਰ ਤੇ ਆਪਾਂ ਸੁੱਤੇ ਆ।
ਹੂੰ
ਆਪਾਂ ਉਹਨਾਂ ਨੂੰ ਉਹਨਾਂ ਦੀਆਂ ਕਮਜ਼ੋਰੀਆਂ ਦੱਸਣਾ ਇਹ ਸਾਡਾ ਫਰਜ਼ ਬਣਦਾ ਵਾ। ਅਸੀਂ ਉਹਦੇ 'ਚ ਕਿਤੇ ਨਾ ਕਿਤੇ ਫੇਲ ਹੈਗੇ ਆ, ਇਹ ਚੀਜ਼ ਸਾਨੂੰ ਮੰਨਣੀ ਚਾਹੀਦੀ, ਭਾਵੇਂ ਅੱਜ ਮੰਨ ਲਈਏ ਚਾਹੇ ਕੱਲ੍ਹ ਮੰਨ ਲਈਏ।
ਹੂੰ
ਦੁਨੀਆ ਦਾ ਹਰ ਪ੍ਰਚਾਰਕ ਆਪਣੇ ਧਰਮ ਦੀ ਗੱਲ ਵਧੀਆ ਤਰੀਕੇ ਨਾਲ ਕਰੂਗਾ।
ਜੀ।
ਮੈਂ ਸਿੱਖਾਂ ਦੇ ਘਰ ਜਨਮ ਲਿਆ, ਮੈਂ ਸਿੱਖੀ ਦਾ ਪ੍ਰਚਾਰਕ ਹਾਂ। ਜੋ ਤੁਹਾਡੇ ਕੋਲੋਂ ਮੰਗ ਰਹੀ ਹੈ ਨਾ ਨੌਜਵਾਨ ਪੀੜ੍ਹੀ, ਬੱਚੇ ਬੱਚੀਆਂ, ਲੜਕੀਆਂ ਲੜਕੇ, ਜੋ ਤੁਹਾਡੇ ਕੋਲ ਮੰਗ ਰਹੇ ਵੀ ਸਾਨੂੰ ਆਹ ਚੀਜ਼ ਸੁਣਾਓ, ਇਹਦੇ ਬਾਰੇ ਦੱਸੋ, ਸਾਨੂੰ ਉਹਦੇ ਤੇ ਗੱਲ ਕਰਨੀ ਪੈਣੀ ਆ।
ਹੂੰ ਹੂੰ ਹੂੰ
ਕਿਉਂ ਨਾ ਲੋਕ ਜੁੜਨਗੇ, ਜੁੜੇ ਵੀ ਆ ਬਹੁਤ। ਮੈਂ ਸਿੱਖਾਂ ਦਾ ਇੱਕ ਸੁਭਾਅ ਬਣ ਗਿਆ ਵੀ ਨੈਗੇਟਿਵਿਟੀ ਤੇ ਗੱਲ ਜ਼ਿਆਦਾ ਕਰਨੀ ਆ, ਪੋਜ਼ੀਟਿਵ ਗੱਲਾਂ ਆਪਾਂ ਘੱਟ ਕਰਦੇ ਆ।
ਹੂੰ
ਤੇ ਹੁਣ ਇਹ ਪੋਜ਼ੀਟਿਵ ਗੱਲਾਂ ਵਾ, ਜੇ ਆਪਾਂ ਦੱਸਾਂਗੇ ਤੇ ਕਈਆਂ ਤੇ ਅਸਰ ਹੋ ਸਕਦਾ ਹੈ। ਹੁਣ ਉਹ ਜਿਹੜੇ ਬੰਦੇ ਪਿਛਲੇ ਤੀਹ ਚਾਲੀ ਸਾਲ ਤੋਂ ਪਿੰਡ ਦੇ ਵਿੱਚ ਖਾ ਰਹੇ ਆ, ਉਹਨਾਂ ਨੂੰ ਤੁਸੀਂ ਚੰਗੇ ਲੱਗੋਗੇ?
ਹੂੰ ਹੂੰ
ਸਾਡੀ ਕੌਮ ਦਾ ਕੋਈ ਚੰਗਾ ਸਵਾਰ ਸਕਦੇ ਸੀ, ਪਰ ਮੇਰੇ ਵਰਗੇ ਘੜੱਮ ਚੌਧਰੀਆਂ ਨੇ ਵੇਖਿਆ ਵੀ ਲੈ ਇਹ ਬੰਦਾ ਅੱਜ ਤੁਰਿਆ, ਇੱਕ ਆਵਾਜ਼ ਦਿੰਦਾ ਵਾ, ਇੰਨੇ ਲੋਕ ਇਕੱਠੇ ਹੋ ਜਾਂਦੇ ਆ, ਤੇ ਉਹਨੂੰ ਟੈਗ ਲਾ ਦਿਓ ਇਹ ਆਰ ਐਸ ਐਸ ਦਾ ਬੰਦਾ ਵਾ।
ਜੀ। ਹੂੰ ਹੂੰ
ਸਾਡੇ ਘੜੱਮ ਚੌਧਰੀਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਵਾਸਤੇ ਬਹੁਤਾਤ ਲੋਕਾਂ ਨੂੰ ਏਦਾਂ ਹੀ ਤੋੜਿਆ ਵਾ। ਉਹ ਸਿਰਫ ਇੱਕ ਪਿਆਰ ਦੀ ਭਾਸ਼ਾ ਮੰਗਦੇ ਸੀ।
ਹੂੰ
ਬਾਣੀ ਤੋਂ ਦੂਰ ਹੋ ਗਏ ਆ, ਦੂਜਾ ਬਾਣੇ ਤੋਂ ਦੂਰ ਹੋ ਗਏ ਆ।
ਹੂੰ ਹੂੰ
ਬਾਣੀ ਤੇ ਬਾਣਾ ਦੋਵੇਂ ਸਾਨੂੰ ਜਾਗਰੂਕ ਕਰਦੇ ਰਹੇ ਆ। ਨਾ ਬਾਣੀ ਤੋਂ ਬਿਨਾਂ ਗੁਜ਼ਾਰਾ, ਨਾ ਬਾਣੇ ਤੋਂ ਬਿਨਾਂ ਗੁਜ਼ਾਰਾ।
ਹੂੰ
ਪਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਰਹੇ ਹਾਂ, ਸਿਰਫ ਤੇ ਸਿਰਫ ਮੱਥਾ ਟੇਕਣ ਤੱਕ ਸੀਮਤ ਆ, ਮੰਨ ਨਹੀਂ ਰਹੇ।
ਮੰਨ ਨਹੀਂ ਰਹੇ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਗੱਲਬਾਤ ਕਰਾਂਗੇ ਢਾਡੀ ਵਾਰਾਂ ਨੂੰ ਲੈ ਕੇ। ਇਤਿਹਾਸ ਨੂੰ ਫਰੋਲਣ ਦੀ ਕੋਸ਼ਿਸ਼ ਕਰੀਏ ਤਾਂ ਬਹੁਤ ਵੱਡੇ ਢਾਡੀ ਆ ਜਿਹੜੇ ਇਤਿਹਾਸ ਦੇ ਵਿੱਚੋਂ ਪੈਦਾ ਹੋਇਆ, ਸਾਹਿਤ ਦੇ ਵਿੱਚੋਂ ਪੈਦਾ ਹੋਇਆ, ਜਿਨ੍ਹਾਂ ਨੇ ਅੱਗੇ ਆ ਕੇ ਇਤਿਹਾਸ ਨੂੰ ਲੋਕਾਂ ਦੇ ਸਾਹਮਣੇ ਰੱਖਿਆ। ਗੁਰੂ ਸਾਹਿਬ ਦੀਆਂ ਜੋ ਸਿਧਾਂਤ ਹੈਗੇ ਆ, ਜੋ ਸਿੱਖੀ ਫਲਸਫਾ ਹੈਗਾ, ਉਹਨਾਂ ਦੇ ਨਾਲ ਜੋ ਸਿੱਖ ਸੰਗਤ ਹੈਗੀ ਆ, ਸਿੱਖ ਸੰਗਤ ਹੀ ਨਹੀਂ ਦੁਨੀਆ ਨੂੰ ਸਿੱਖ ਇਤਿਹਾਸ ਬਾਰੇ ਜਾਣੂ ਕਰਵਾਇਆ। ਅੱਜ ਸਾਡੇ ਨਾਲ ਮੌਜੂਦ ਨੇ ਭਾਈ ਸਾਹਿਬ ਭਾਈ gurpartap singh padam, ਜੋ ਸਟੇਜਾਂ ਦੇ ਉੱਪਰ ਸਿਸਟਮ ਨੂੰ ਵੀ ਕਰੜੇ ਹੱਥੀਂ ਲੈਂਦੇ ਆ, ਉੱਥੇ ਹੀ ਸਿੱਖਾਂ ਨੂੰ ਇਤਿਹਾਸ ਦੇ ਨਾਲ, ਇਤਿਹਾਸ ਘਟਨਾਵਾਂ ਦੇ ਨਾਲ ਜੋੜਦੇ ਆ, ਗੁਰੂ ਸਾਹਿਬ ਦੇ ਇਤਿਹਾਸ ਨਾਲ ਜੋੜਦੇ ਆ, ਉੱਥੇ ਹੀ ਬਾਣੀ ਤੇ ਬਾਣੇ ਦੇ ਧਾਰਨੀ ਕਰਵਾਉਂਦੇ ਆ। ਕਿਉਂਕਿ ਅਸਲੀ ਜਿਹੜਾ ਮਕਸਦ ਇਨਸਾਨ ਦਾ ਹੈਗਾ ਉਹ ਗੁਰੂ ਦੇ ਲੜ ਲੱਗ ਕੇ ਪੂਰਾ ਹੁੰਦਾ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਆਪਾਂ ਇਤਿਹਾਸ ਨੂੰ ਗੱਲਬਾਤ ਕਰ ਲਈਏ ਜਾਂ ਅਜੋਕੇ ਸਮੇਂ ਦੀ ਗੱਲ ਕਰ ਲਈਏ, ਸਿੱਖਾਂ ਨੂੰ ਸਿੱਖਾਂ ਤੇ ਵਿਸ਼ਵਾਸ ਨਹੀਂ ਰਿਹਾ ਹੈਗਾ। ਉਹ ਜਿਹੜਾ ਵਿਸ਼ਵਾਸ ਪਹਿਲਾਂ ਸਿੱਖਾਂ ਨੂੰ ਬਣਿਆ ਹੋਇਆ ਸੀਗਾ, ਸਿੱਖਾਂ ਦੇ ਉੱਪਰ ਹੀ ਬਣਿਆ ਹੋਇਆ ਸੀਗਾ। ਤੁਸੀਂ ਸਿੱਖਾਂ ਦੀ ਨਬਜ਼ ਫੜਦੇ ਹੋ, ਥਿੜਕੇ ਹੋਇਆ ਸਿੱਖ ਅੱਜ ਦੇ ਟਾਈਮ ਦੇ ਵਿੱਚ
ਕਿਤੇ ਨਾ ਕਿਤੇ ਉਹ ਆਪੋ ਧਾਪੀ ਮੱਚੀ ਹੈਗੀ ਆ ਸਾਡੇ ਵਿੱਚ, ਕਿਉਂਕਿ ਇੱਕ ਤੇ ਬਾਣੀ ਤੋਂ ਦੂਰ ਹੋ ਗਏ ਆ, ਦੂਜਾ ਬਾਣੇ ਤੋਂ ਦੂਰ ਹੋ ਗਏ ਆ।
ਜੀ। ਹੂੰ ਹੂੰ
ਬਾਣੀ ਤੇ ਬਾਣਾ ਦੋਵੇਂ ਸਾਨੂੰ ਜਾਗਰੂਕ ਕਰਦੇ ਰਹੇ ਆ।
ਜੀ।
ਸਾਡੇ ਪੁਰਾਤਨ ਇਤਿਹਾਸ ਨੂੰ ਪੜ੍ਹ ਕੇ ਵੇਖੋ, ਜਿੰਨਾ ਚਿਰ ਸਿੱਖਾਂ ਦੇ ਕੋਲ ਬਾਣੀ ਬਾਣਾ ਦੋਵੇਂ ਚੀਜ਼ਾਂ ਪਰਪੱਕ ਤੌਰ ਤੇ ਰਹੀਆਂ, ਓਨਾ ਚਿਰ ਸਿੱਖਾਂ ਦੇ ਅੰਦਰ ਇੱਕ ਮਿਲਵਰਤਨ, ਮੁਹੱਬਤ, ਪਿਆਰ ਬਣਿਆ ਰਿਹਾ।
ਹੂੰ ਹੂੰ ਜੀ।
ਸਭ ਤੋਂ ਵੱਡਾ ਕਾਰਨ ਹੈ ਅੱਜ ਦੀ ਡੇਟ ਅੰਦਰ ਤੁਸੀਂ ਬਾਣੀ ਨਾਲੋਂ ਟੁੱਟੇ ਹੋ, ਬਾਣੇ ਨਾਲੋਂ ਟੁੱਟੇ ਹੋ।
ਹੂੰ
ਤੇ ਸਿੱਖ ਦੀ ਜ਼ਿੰਦਗੀ 'ਚ ਬਾਣੀ ਤੇ ਬਾਣਾ ਦੋਵੇਂ ਚੀਜ਼ਾਂ ਲਾਜ਼ਮੀ ਆ।
ਜੀ।
ਨਾ ਬਾਣੀ ਤੋਂ ਬਿਨਾਂ ਗੁਜ਼ਾਰਾ, ਨਾ ਬਾਣੇ ਤੋਂ ਬਿਨਾਂ ਗੁਜ਼ਾਰਾ।
ਹੂੰ
ਸੋ ਜਿਨ੍ਹਾਂ ਦੇ ਕੋਲ ਅੱਜ ਵੀ ਬਾਣੀ ਤੇ ਬਾਣਾ ਦੋਵੇਂ ਚੀਜ਼ਾਂ ਸਾਂਭੀਆਂ ਹੋਈਆਂ ਵਾ, ਤੁਸੀਂ ਉਹਨਾਂ 'ਚ ਵਿਚਰ ਕੇ ਵੇਖੋ, ਬੜਾ ਪਿਆਰ ਆ, ਮੁਹੱਬਤ ਆ, ਉਹਨਾਂ ਵਿੱਚ ਵਿਸ਼ਵਾਸ ਵੀ ਹੈਗਾ ਵਾ।
ਹੂੰ ਜੀ ਹੂੰ
ਫਿਰ ਵੀ ਕਿਤੇ ਨਾ ਕਿਤੇ ਗੁਰਬਾਣੀ ਤੋਂ ਟੁੱਟੇ ਬੰਦੇ ਦਾ ਹਾਲ ਤੇ ਮਾੜਾ ਹੀ ਆ ਜੀ।
ਉਹ ਖਾਲਸਾ ਜੀ ਫਿਰ ਗੁਰਬਾਣੀ ਨਾਲ ਕਿਵੇਂ ਜੁੜਨਗੇ? ਕਿਵੇਂ ਤੁਸੀਂ ਪ੍ਰਚਾਰ ਕਰ ਰਹੇ ਹੋ? ਤੁਸੀਂ ਦੁਨੀਆ ਪੱਧਰ ਤੇ ਜਾਂਦੇ ਹੋ ਔਰ ਪ੍ਰਚਾਰ ਕਰਦੇ ਹੋ। ਜਿਹੜੇ ਸਿੱਖ ਥਿੜਕੇ ਹੋਏ ਆ, ਚਾਹੇ ਧਰਮ ਪਰਿਵਰਤਨ ਦੀ ਗੱਲ ਹੋਵੇ, ਆਪਾਂ ਮਾਝੇ ਦੇ ਵਿੱਚ ਬੈਠੇ ਆ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੋਂ ਹੀ ਸਿੱਖੀ ਦੀ ਜੜ ਪੁੰਗਰਦੀ ਹੈ ਔਰ ਇੱਥੋਂ ਹੀ ਪਿਛਲੇ ਟਾਈਮ ਦੇ ਵਿੱਚ ਬਹੁਤ ਸਾਰਾ ਧਰਮ ਪਰਿਵਰਤਨ ਵੀ ਹੋਇਆ।
ਦੇਖੋ, ਧਰਮ ਪਰਿਵਰਤਨ ਪੂਰੀ ਦੁਨੀਆ 'ਚ ਹੋ ਰਿਹਾ ਵਾ।
ਹੂੰ
ਆਪਾਂ ਕਿਤੇ ਵੀ ਚਲੇ ਜਾਈਏ, ਯੂਪੀ, ਬਿਹਾਰ ਚਲੇ ਜਾਈਏ, ਗੁਜਰਾਤ ਚਲੇ ਜਾਈਏ, ਇੱਧਰ ਅਫਰੀਕਨ ਦੇਸ਼ਾਂ ਚਲੇ ਜਾਈਏ, ਧਰਮ ਪਰਿਵਰਤਨ ਦੁਨੀਆ 'ਚ ਹਰ ਥਾਂ ਤੇ ਹੋ ਰਿਹਾ ਵਾ।
ਜੀ।
ਠੀਕ ਹੈ ਜੀ, ਜਿਹਦਾ ਕਿੰਨਾ ਕੁ ਜ਼ੋਰ ਪੈਂਦਾ ਵਾ, ਉਹ ਆਪਣੇ ਜ਼ੋਰ ਤੇ ਆਪਣੇ ਤਰੀਕੇ ਨਾਲ ਕੰਮ ਚਲਾ ਰਿਹਾ ਵਾ।
ਹੂੰ
ਪਰ ਸਿੱਖਾਂ ਦੇ ਵਿੱਚ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੈਗਾ ਤੇ ਹੋਣਾ ਵੀ ਚਾਹੀਦਾ ਵਾ।
ਹੂੰ।
ਇਹਦੇ ਉੱਤੇ ਸਾਡੀਆਂ ਕਮੇਟੀਆਂ ਨੂੰ, ਇਹਦੇ ਉੱਤੇ ਸਾਡੀਆਂ ਟਕਸਾਲਾਂ ਨੂੰ ਜਾਂ ਸਾਡੇ ਧਾਰਮਿਕ ਆਗੂਆਂ ਨੂੰ ਚਿੰਤਤ ਜ਼ਰੂਰ ਹੋਣਾ ਚਾਹੀਦਾ ਵੀ ਉਹ ਨਬਜ ਸਾਡੇ ਕੋਲੋਂ ਫੜੀ ਕਿਉਂ ਨਹੀਂ ਜਾ ਰਹੀ ਜਿਹਦੇ ਵਿੱਚ ਉਹ ਧਰਮ ਪਰਿਵਰਤਨ ਹੋ ਰਿਹਾ ਵਾ।
ਹੂੰ ਹੂੰ।
ਪਰ ਫਿਰ ਵੀ ਆਪਾਂ ਥੋੜਾ ਗੱਲ ਨੂੰ ਹਾਈਲਾਈਟ ਜ਼ਿਆਦਾ ਕਰ ਲੈਂਦੇ ਆ।
ਜੀ।
ਮੈਂ ਜਿੰਨਾ ਕੁ ਸਟੇਜਾਂ ਤੇ ਵਿਚਰ ਕੇ ਵੇਖਿਆ, ਬਹੁਤਾਤ ਲੋਕਾਂ ਨੂੰ ਮੈਂ ਮੁੜਦਿਆਂ ਵੀ ਵੇਖਿਆ ਵਾ।
ਹੂੰ।
ਬਹੁਤੇ ਲੋਕ ਸਾਨੂੰ ਇਹੋ ਮਿਲਦੇ ਆ, ਬਾਬਾ ਜੀ ਅਸੀਂ ਪਹਿਲਾਂ ਇਦਾਂ ਥਿੜਕ ਗਏ ਸਾਂ, ਪਰ ਗੁਰੂ ਨੇ ਕਿਰਪਾ ਕੀਤੀ ਹੈ, ਇਤਿਹਾਸ ਨਾਲ ਜੁੜੇ ਆ, ਕੀਰਤਨ ਨਾਲ ਜੁੜੇ ਆ, ਮਤ ਬੁੱਧ ਬਖਸ਼ੀ ਆ, ਅਸੀਂ ਵਾਪਸ ਆਏ ਆ।
ਜੀ।
ਉਹਨਾਂ ਚੀਜ਼ਾਂ ਉੱਤੇ ਕੰਮ ਕਰਨ ਦੀ ਲੋੜ ਆ ਸਾਡੀਆਂ ਸੰਸਥਾਵਾਂ ਨੂੰ, ਸਾਡੀਆਂ ਟਕਸਾਲਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਲਓ ਜਾਂ ਸਾਡੇ ਵਰਗੇ ਜਿਹੜੇ ਬੁਲਾਰੇ ਆ, ਉਹਨਾਂ ਨੂੰ ਅਸਲ ਵਿੱਚ ਨਬਜ ਫੜਨ ਦੀ ਲੋੜ ਆ। ਅਸੀਂ ਨਬਜ ਨਹੀਂ ਫੜ ਪਾ ਰਹੇ, ਜਿੱਥੇ ਕਰਕੇ ਇਹ ਸਾਡਾ ਥਿੜਕਣਾ ਜਿਹੜਾ ਵਾ ਸ਼ੁਰੂ ਹੋ ਚੁੱਕਾ ਸੀ।
ਜੀ। ਹੂੰ ਨਬਜ਼ ਫਿਰ ਖਾਲਸਾ ਜੀ ਕਿਵੇਂ ਹੱਥਾਂ ਦੇ ਵਿੱਚ ਆਊਗੀ, ਕਿਵੇਂ ਟਕਸਾਲਾਂ ਨੂੰ ਕੰਮ ਕਰਨਾ ਪਊਗਾ? ਖਾਸ ਕਰਕੇ ਐਸਜੀਪੀਸੀ ਦੇ ਉੱਪਰ ਵੱਡੇ ਸਵਾਲ ਵੀ ਖੜੇ ਹੁੰਦੇ ਆ। ਆੜੇ ਹੱਥੀਂ ਜਿਹੜਾ ਐਸਜੀਪੀਸੀ ਨੂੰ ਲਿਆ ਜਾਂਦਾ ਪੰਜਾਬ ਦੇ ਵਿੱਚੋਂ, ਵਿਚਕਾਰਲੇ ਹਿੱਸੇ ਦੀ ਗੱਲ ਕਰ ਲਈਏ ਕਿ ਐਸਜੀਪੀਸੀ ਦੇ ਵੱਲੋਂ ਉਹ ਉਪਰਾਲੇ ਨਹੀਂ ਕੀਤੇ ਗਏ, ਵਿਦਿਆਲੇ ਨਹੀਂ ਖੋਲ੍ਹੇ ਗਏ, ਸਿਰਫ ਅੱਠ ਵਿਦਿਆਲੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਹੈਗੇ ਆ, ਪਰ ਉਹ ਵਿਦਿਆਲੇ ਬਹੁਤ ਹੱਦ ਦੇ ਵਿੱਚ ਹੋਣੇ ਚਾਹੀਦੇ ਸੀਗੇ।
ਬਿਲਕੁਲ ਜੀ, ਇਸ ਚੀਜ਼ ਦਾ ਸਾਨੂੰ ਰੰਜ ਵੀ ਹੈ, ਇਸ ਚੀਜ਼ ਦਾ ਸਾਨੂੰ ਦੁੱਖ ਵੀ ਹੈ ਕਿ ਅਸੀਂ ਉਸ ਪੱਧਰ ਤੇ ਸਾਡੀਆਂ ਸੰਸਥਾਵਾਂ ਕੰਮ ਨਹੀਂ ਕਰ ਸਕੀਆਂ ਜਿਸ ਪੱਧਰ ਤੇ ਸਾਨੂੰ ਕੰਮ ਕਰਨਾ ਚਾਹੀਦਾ ਸੀ।
ਹੂੰ ਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਜਾਗਰੂਕਤਾ ਸਿੱਖਾਂ 'ਚ ਹੈਗੀ ਆ, ਵਾਪਸ ਮੁੜੇ ਆ ਲੋਕ।
ਹੂੰ।
ਤੇ ਜਿਹੜਾ ਆਪਾਂ ਸੰਸਥਾਵਾਂ ਨੂੰ, ਟਕਸਾਲਾਂ ਨੂੰ ਜਾਂ ਦੂਜਿਆਂ ਨੂੰ ਉਹਨਾਂ ਦੇ ਵੀਕ ਪੁਆਇੰਟ ਦੱਸਦੇ ਆ, ਇਹੋ ਹੀ ਸਿੱਖਾਂ 'ਚ ਜਾਗਰੂਕਤਾ ਵਾ।
ਜੀ।
ਕਿਉਂਕਿ ਜੇ ਚੁੱਪ ਕਰਕੇ ਬੈਠੇ ਰਹੀਏ, ਇਹਦਾ ਮਤਲਬ ਫਿਰ ਤੇ ਆਪਾਂ ਸੁੱਤੇ ਆ।
ਹੂੰ।
ਆਪਾਂ ਉਹਨਾਂ ਨੂੰ ਉਹਨਾਂ ਦੀਆਂ ਕਮਜ਼ੋਰੀਆਂ ਦੱਸਣਾ ਇਹ ਸਾਡਾ ਫਰਜ਼ ਬਣਦਾ ਵਾ।
ਹੂੰ।
ਤੇ ਜਿਸ ਜਿਸ ਲੈਵਲ ਤੇ ਸਾਡਾ ਪੜ੍ਹਾਈ ਦਾ ਸਿਸਟਮ ਹੋਣਾ ਚਾਹੀਦਾ ਸੀ, ਜਾਂ ਕਹਿ ਲਓ ਜਿੱਥੋਂ ਤੱਕ ਸਾਡੀ ਐਜੂਕੇਸ਼ਨ ਦਾ ਜਾਂ ਲੋਕਾਂ ਦੇ ਰਹਿਣ ਸਹਿਣ ਦਾ ਪੱਧਰ ਚਾਹੀਦਾ ਸੀ, ਉਹ ਸਾਨੂੰ ਚੁੱਕਣਾ ਚਾਹੀਦਾ ਸੀ।
ਹੂੰ। ਜੀ।
ਤੇ ਅਸੀਂ ਉਹਦੇ 'ਚ ਕਿਤੇ ਨਾ ਕਿਤੇ ਫੇਲ ਹੈਗੇ ਆ। ਇਹ ਚੀਜ਼ ਸਾਨੂੰ ਮੰਨਣੀ ਚਾਹੀਦੀ, ਭਾਵੇਂ ਅੱਜ ਮੰਨ ਲਈਏ ਚਾਹੇ ਕੱਲ੍ਹ ਮੰਨ ਲਈਏ।
ਹੂੰ।
ਉਸ ਚੀਜ਼ ਨੂੰ ਵੇਖਣਾ ਪਊਗਾ ਕਿ ਅਸੀਂ ਕਿੱਥੇ ਪਛੜਦੇ ਜਾ ਰਹੇ ਆ।
ਹੂੰ।
ਨਬਜ ਫੜਨ ਦਾ ਮਤਲਬ ਇਹ ਸਾਡਾ ਜਿਹੜਾ ਪ੍ਰਚਾਰ ਦਾ ਦਾਇਰਾ ਵਾ ਉਹ ਖੁੱਲ੍ਹਾ ਖੁਲਾਸਾ ਹੋਣਾ ਚਾਹੀਦਾ ਵਾ।
ਜੀ।
ਪ੍ਰਚਾਰ ਦੇ ਵਿੱਚ ਬੰਦਸ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ।
ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਤੇ ਇਹੋ ਹੀ ਆ ਵੀ ਸਭੇ ਸਾਂਝੀ ਵਾਲ ਸਦਾਇਨ ਤੋਂ ਕਿਸੇ ਨਾ ਦਿਸੇ ਬਾਹਰਾ ਜੀਓ।
ਹੂੰ।
ਅਸੀਂ ਸਾਰਿਆਂ ਵਾਸਤੇ ਇੱਕ ਆ, ਸਾਡੇ ਲਈ ਹਿੰਦੂ ਵੀ ਓਨਾ ਹੀ ਆ, ਮੁਸਲਮਾਨ ਵੀ ਓਨਾ ਹੀ ਆ, ਸਾਡੇ ਲਈ ਬੋਧੀ ਜੈਨੀ ਈਸਾਈ ਵੀ ਓਨਾ।
ਜੀ। ਹੂੰ।
ਪਰ ਸਿੱਖਾਂ ਦੇ ਘਰ ਜਨਮ ਲੈ ਕੇ, ਸਿੱਖਾਂ ਦੇ ਘਰ ਰਹਿ ਕੇ ਤੇ ਜੇ ਸਿੱਖਾਂ ਦੇ ਨਹੀਂ ਆਪਾਂ ਹੋ ਸਕੇ ਤੇ ਫਿਰ ਇਹਦੇ ਤੋਂ ਵਧੀਆ ਧਰਮ ਤੇ ਵੇਖੋ ਦੁਨੀਆ ਦਾ ਹਰ ਪ੍ਰਚਾਰਕ ਆਪਣੇ ਧਰਮ ਦੀ ਗੱਲ ਵਧੀਆ ਤਰੀਕੇ ਨਾਲ ਕਰੂਗਾ।
ਹੂੰ। ਜੀ।
ਮੈਂ ਸਿੱਖਾਂ ਦੇ ਘਰ ਜਨਮ ਲਿਆ, ਮੈਂ ਸਿੱਖੀ ਦਾ ਪ੍ਰਚਾਰਕ ਹਾਂ।
ਮੈਨੂੰ ਪੁੱਛੋਗੇ ਤੇ ਦੁਨੀਆ ਵਿੱਚ ਸਿੱਖ ਧਰਮ ਤੋਂ ਵਧੀਆ ਧਰਮ ਕੋਈ ਨਹੀਂ ਹੈਗਾ ਜਿਹਦੇ 'ਚ ਬੰਦਿਸ਼ ਹੀ ਕੋਈ ਨਹੀਂ ਆ।
ਜੀ,
ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਬੋਧੀ ਆਵੇ, ਜੈਨੀ ਆਵੇ, ਈਸਾਈ ਆਵੇ, ਜਿੱਦਾਂ ਦਾ ਮਰਜ਼ੀ ਆਵੇ, ਜੋ ਮਰਜ਼ੀ ਉਹਦਾ ਰਹਿਣ ਸਹਿਣ ਹੋਵੇ, ਹਰ ਬੰਦੇ ਨੂੰ ਇੱਥੇ ਐਕਸੈਪਟ ਕੀਤਾ ਜਾਂਦਾ ਹੈ। ਸੇਵਾ ਦੀ ਗੱਲ ਤੁਰੇ, ਲੰਗਰਾਂ ਦੀ ਗੱਲ ਤੁਰੇ, ਸ਼ਹਾਦਤਾਂ ਦੀ ਗੱਲ ਤੁਰੇ, ਕੁਰਬਾਨੀਆਂ ਦੀ ਗੱਲ ਤੁਰੇ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬਾਣੀ ਦੀ ਗੱਲ ਕਰ ਲਓ, ਜਿੰਨੇ ਭਗਤ ਸਾਹਿਬਾਨ ਨੇ ਉਹਦੇ ਜਾਤ ਪਾਤ ਪੁੱਛ ਕੇ ਬਾਣੀ ਨਹੀਂ ਨਾ ਲਿਖੀ ਗਈ।
ਜੀ।
ਉਹਦੇ 'ਚ ਭਗਤ ਧੰਨਾ ਜੱਟ ਜੀ ਵੀ ਹੈਗੇ ਆ, ਭਗਤ ਰਵਿਦਾਸ ਜੀ ਮਹਾਰਾਜ ਵੀ ਹੈਗੇ, ਬਾਬਾ ਕਬੀਰ ਵੀ ਹੈਗਾ, ਭਗਤ ਸੈਣ ਵੀ ਹੈਗਾ। ਜਦੋਂ ਉਹ ਇੱਕ ਥਾਂ ਤੇ ਮਿਲ ਕੇ ਬਹਿ ਸਕਦੇ ਆ ਤੇ ਸਾਨੂੰ ਸਿੱਖਾਂ ਨੂੰ ਕੀ ਹੋਇਆ ਸਾਡੀ ਨਬਜ ਫੜ ਲਈ ਆ ਲੀਡਰਾਂ ਨੇ ਅਸਲ ਵਿੱਚ ਕਿ ਇਹਨਾਂ ਨੂੰ ਜਾਤ ਪਾਤ ਦੇ ਤੌਰ ਤੇ ਵੰਡ ਕੇ ਵੋਟਾਂ ਕਿੱਦਾਂ ਲਈਆਂ ਜਾ ਸਕਦੀਆਂ, ਇਹਨਾਂ ਨੂੰ ਉੱਚੇ ਨੀਵੇਂ ਦਾ ਅਹਿਸਾਸ ਕਰਾ ਕੇ ਇਹਨਾਂ ਨੂੰ ਮਗਰ ਕਿੱਦਾਂ ਲਾਇਆ ਜਾ ਸਕਦਾ।
ਜੀ? ਹੂੰ
ਸਾਡਾ ਸਰਵ ਸ਼੍ਰੇਸ਼ਟ ਲੀਡਰ ਗੁਰੂ ਗ੍ਰੰਥ ਸਾਹਿਬ ਆ। ਜਿੱਦਣ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਲੀਡਰ ਮੰਨਣਾ ਸ਼ੁਰੂ ਕਰ ਦਿੱਤਾ, ਆਗੂ ਮੰਨਣਾ ਸ਼ੁਰੂ ਕਰ ਦਿੱਤਾ, ਇਹ ਲੜਾਈਆਂ ਝਗੜੇ ਇੱਕ ਘੰਟੇ ਤੋਂ ਪਹਿਲਾਂ ਖਤਮ ਹੋ ਜਾਣਗੇ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਰਹੇ ਹਾਂ, ਸਿਰਫ ਤੇ ਸਿਰਫ ਮੱਥਾ ਟੇਕਣ ਤੱਕ ਸੀਮਿਤ ਮੰਨ ਨਹੀਂ ਰਹੇ।
ਮੰਨ ਨਹੀਂ ਰਹੇ,
ਉਹ ਜੋ ਕਹਿ ਰਿਹਾ ਵਾ ਉਹਨੂੰ ਇੱਥੋਂ ਤੱਕ ਨਹੀਂ ਲੈ ਕੇ ਜਾ ਰਹੇ, ਤੇ ਜਿੰਨਾ ਚਿਰ ਇੱਥੋਂ ਤੱਕ ਨਹੀਂ ਲੈ ਕੇ ਜਾਵਾਂਗੇ ਓਨਾ ਚਿਰ ਸਾਡੀ ਇਹੋ ਹੀ ਦੁਰਗਤੀ ਹੁੰਦੀ ਰਹਿਣੀ ਆ ਓਨਾ ਚਿਰ ਸਾਡਾ ਬਚਾਅ ਕੋਈ ਨਹੀਂ ਹੈਗਾ ਜੀ।
ਜੀ, ਜੀ, ਤੁਸੀਂ ਸਿਸਟਮ ਨੂੰ ਸਟੇਜਾਂ ਦੇ ਉੱਪਰੋਂ ਆੜੇ ਹੱਥੀਂ ਲੈਂਦੇ ਹੋ, ਇੰਨੀ ਖਿੱਚੋਤਾਣ ਕਿਉਂ ਹੈ ਸਿਸਟਮ ਦੇ ਨਾਲ?
ਦੇਖੋ ਜੀ, ਆਪਾਂ ਕਿਤੇ ਨਾ ਕਿਤੇ ਸਾਰੇ ਉਸ ਚੱਕੀ 'ਚ ਪੀੜੇ ਜਾ ਚੁੱਕੇ ਆ।
ਹੂੰ
ਤੁਸੀਂ ਵੀ ਕਿਤੇ ਨਾ ਕਿਤੇ ਕੋਈ ਤੁਹਾਨੂੰ ਵੀ ਇਹਦੇ ਨਾਲ ਕੋਈ ਟੱਕਰਿਆ ਹੋਊਗਾ, ਸਾਨੂੰ ਵੀ ਕੋਈ ਨਾ ਕੋਈ ਟੱਕਰਿਆ ਹੋਊਗਾ ਅਸਲ 'ਚ ਸਿਸਟਮ ਦੀ ਗੱਲ ਆਪਾਂ ਕਰੀਏ, ਆਪਾਂ ਸੱਚ ਦੇ ਪ੍ਰਚਾਰਕ ਆ, ਆਪਾਂ ਕਿਸੇ ਨਾ ਕੋਈ ਬੰਦਿਸ਼ ਕਰਕੇ ਨਹੀਂ ਵੀ ਕਿਸੇ ਨੂੰ ਸਪੈਸ਼ਲ ਟਾਰਗੇਟ ਕਰਕੇ ਸਟੇਜ ਤੇ ਕੁਝ ਕਹਿਣਾ ਵਾ ਉਹ ਬੁਲਾਰਾ ਨਹੀਂ ਹੈਗਾ ਜਿਹੜਾ ਸਪੈਸ਼ਲ ਟਾਰਗੇਟ ਕਰੂਗਾ।
ਜੀ। ਜੀ। ਹੂੰ
ਜਿੱਦਣ ਗੁਰੂ ਹਰਗੋਬਿੰਦ ਮਹਾਰਾਜ ਦੇ ਦਰਬਾਰ 'ਚ ਪਹਿਲੀ ਵਾਰੀ ਢਾਡੀ ਸਿੰਘ ਆਏ ਆ ਸਿੱਖ ਇਤਿਹਾਸ ਦੇ, ਬਾਬਾ ਨਾਥਮਲ, ਬਾਬਾ ਅਬਦੁਲ ਖੈਰ, ਮਹਾਰਾਜ ਨੇ ਆਖਿਆ ਕੁਝ ਸੁਣਾਓ।
ਜੀ, ਹੂੰ ਹੂੰ
ਹੁਣ ਉਹ ਬੰਦੇ ਜਿਹੜੇ ਸੀ ਉਹ ਰਾਜਪੂਤਾਨੇ ਦੇ ਲੋਕਾਂ ਨੂੰ ਖੁਸ਼ ਕਰਨ ਕਰਦੇ ਸੀ, ਰਾਜੇ ਮਹਾਰਾਜਾ ਦੇ ਦਰਬਾਰਾਂ 'ਚ ਢਾਡੀ ਆਮ ਹੁੰਦੇ ਸੀ, ਪਰ ਸਿੱਖ ਧਰਮ 'ਚ ਪਹਿਲੀ ਵਾਰੀ ਢਾਡੀ ਆਉਣੇ ਸੀ।
ਹੂੰ
ਮਹਾਰਾਜ ਨੇ ਆਖਿਆ ਕੁਝ ਸੁਣਾਓ। ਉਹ ਪਹਿਲੀ ਵਾਰੀ ਆਏ ਅਕਾਲ ਤਖਤ ਸਾਹਿਬ। ਇੱਕ ਦਾ ਨਾਂ ਸੀ ਬਾਬਾ ਨਾਥਮਲ, ਇੱਕ ਦਾ ਨਾਂ ਸੀ ਬਾਬਾ ਅਬਦੁਲ ਖੈਰ, ਉਹਨਾਂ ਦਾ ਪਿੰਡ ਹੈ ਸੁਰ ਸਿੰਘ ਹੁਣ ਜਦੋਂ ਮਹਾਰਾਜ ਦੇ ਕੋਲ ਆਏ ਤੇ ਮਹਾਰਾਜ ਨੇ ਆਖਿਆ ਕੁਝ ਸੁਣਾਓ।
ਜੀ।
ਉਹਨਾਂ ਫਿਰ ਇੱਕ ਵਾਰ ਸੁਣਾਈ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਆਹ ਸੀ ਮੌਜੂਦਾ ਸਮੇਂ ਦੀ ਗੱਲ ਕਰਨਾ। ਪਹਿਲਾਂ ਉਹਨਾਂ ਨੇ ਮਹਾਰਾਜ ਦੀ ਸਿਫਤ ਕਰ ਲਈ, ਫਿਰ ਸਿਸਟਮ ਦੀਆਂ ਧੱਜੀਆਂ ਵੀ ਉਡਾਤੀਆਂ ਇੱਕੇ ਲਾਈਨ ਦੇ ਵਿੱਚ ਹੀ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਤੇਰਾ ਸਿਧਾਂਤ, ਤੇਰੀ ਚੜ੍ਹਤ, ਤੇਰਾ ਰਹਿਣ ਸਹਿਣ, ਤੇਰਾ ਜਿਹੜਾ ਆਤਮਿਕ ਗੱਲ ਗੱਲ ਆ ਉਹ ਹਿੰਦੁਸਤਾਨ ਦੇ ਬਾਦਸ਼ਾਹ ਤੋਂ ਬਹੁਤ ਉੱਚੇ ਆ, ਹਿੰਦੁਸਤਾਨ ਦਾ ਬਾਦਸ਼ਾਹ ਬਹੁਤ ਥੱਲੇ ਆ।
ਹੂੰ
ਅੱਜ ਜੇ ਆਪਾਂ ਢਾਡੀਆਂ ਨੂੰ ਵੀ ਆਖੀਏ, ਕਈ ਵਾਰੀ ਸਾਨੂੰ ਵੀ ਕੁਐਸਚਨ ਕਰ ਦਿੰਦੇ ਲੋਕੀ ਕਿ ਤੁਸੀਂ ਆਪਣਾ ਪ੍ਰਸੰਗ ਸੁਣਾਓ, ਘਰ ਜਾਓ, ਤੁਸੀਂ ਕੀ ਲੈਣਾ ਇਹਨਾਂ ਗੱਲਾਂ ਦੇ ਵਿੱਚ।
ਹੂੰ ਤੁਹਾਨੂੰ ਕਹੀਆਂ ਜਾਂਦੀਆਂ ਗੱਲਾਂ?
ਮੈਂ ਨਾ ਬਹੁਤ ਤੁਸੀਂ ਇਹਦੇ ਚੋਂ ਕੀ ਲੈਣਾ? ਮੈਂ ਕਿਹਾ ਵੀ ਜਿੱਦਣ ਢਾਡੀਆਂ ਦੀ ਨੀਂਹ ਰੱਖੀ ਗਈ, ਉਹ ਉਦਣ ਹੀ ਨਾ ਕਹਿੰਦੇ ਤੇ ਅਸੀਂ ਵੀ ਨਾ ਕਹਿੰਦੇ।
ਹੂੰ ਹੂੰ
ਤੇ ਜੇ ਮੌਜੂਦਾ ਗਲਤ ਸਿਸਟਮ, ਗਲਤ ਧਾਰਨਾ ਦੇ ਉੱਤੇ ਅਸੀਂ ਨਹੀਂ ਗੱਲ ਕਰਾਂਗੇ ਤੇ ਕੌਣ ਕਰੂਗਾ?
ਹੂੰ
ਇਕੱਲੇ ਪੈਸੇ ਲੈ ਕੇ ਘਰ ਨੂੰ ਚਲੇ ਜਾਣਾ ਸਾਡਾ ਫਰਜ਼ ਨਹੀਂ ਬਣਦਾ।
ਹੂੰ
ਜੋ ਸਾਡੀਆਂ ਕ੍ਰਿਤੀਆਂ, ਚਾਹੇ ਉਹ ਧਾਰਮਿਕ ਲਾਣੇ 'ਚ ਆ, ਚਾਹੇ ਉਹ ਰਾਜਨੀਤਿਕ ਲਾਣੇ 'ਚ ਆ, ਚਾਹੇ ਉਹ ਸਮਾਜਿਕ, ਤਿੰਨ ਹੀ ਚੀਜ਼ਾਂ, ਧਰਮ, ਰਾਜਨੀਤੀ ਤੇ ਸਮਾਜ, ਤੇ ਤਿੰਨਾਂ ਵਿੱਚ ਜਿੱਥੇ ਜਿੱਥੇ ਸਹੀ ਹੋ ਰਿਹਾ ਵਾ ਉਹਦਾ ਪ੍ਰਚਾਰ ਕਰਨਾ ਸਾਡਾ ਫਰਜ਼ ਬਣਦਾ, ਜਿੱਥੇ ਗਲਤ ਹੋ ਰਿਹਾ ਵਾ ਉੱਥੇ ਜਾਗਰੂਕ ਕਰਨਾ ਸਾਡਾ ਹੀ ਫਰਜ਼ ਬਣਦਾ ਵਾ, ਅਸੀਂ ਹੀ ਕਰਨਾ।
ਹੂੰ ਜੀ ਹੂੰ
ਸਾਨੂੰ ਜੇ ਕੌਮ ਦੀ ਰੀੜ੍ਹ ਦੀ ਹੱਡੀ ਕਿਹਾ ਵਾ ਸਮਾਜ ਨੇ ਕਿ ਇਹ ਢਾਡੀ, ਕਵੀਸ਼ਰ, ਰਾਗੀ, ਬੁਲਾਰੇ, ਕਥਾਵਾਚਕ, ਇਹ ਕੌਮ ਦੀ ਰੀੜ੍ਹ ਦੀ ਹੱਡੀ ਆ, ਤੇ ਰੀੜ੍ਹ ਦੀ ਹੱਡੀ ਦਾ ਇੱਕ ਮਣਕਾ ਵੀ ਆਪਣੀ ਥਾਂ ਤੋਂ ਹਿੱਲ ਜੇ ਨਾ ਤੇ ਸਾਰਾ ਸਰੀਰ ਖਲੋ ਜਾਂਦਾ ਵਾ।
ਹੂੰ ਹੂੰ ਜੀ।
ਤੇ ਜੇ ਅੱਜ ਇਹ ਆਪਣੀ ਜਗ੍ਹਾ ਤੇ ਆਪਣੀ ਡਿਊਟੀ ਸਹੀ ਤਰ੍ਹਾਂ ਨਿਭਾਉਣਗੇ ਤੇ ਲੋਕਾਂ 'ਚ ਜਾਗਰੂਕਤਾ ਜਾਂਦੀ ਆ ਤੇ ਜਾ ਵੀ ਰਹੀ ਆ। ਮੈਂ ਜਿੰਨਾ ਕੁ ਸਟੇਜਾਂ ਦੇ ਵਿਚਰ ਕੇ ਵੇਖਿਆ, ਇੰਨੀ ਨੌਜਵਾਨ ਪੀੜ੍ਹੀ ਸਾਨੂੰ ਪਿਆਰ ਕਰਦੀ ਆ, ਮੈਂ ਦੱਸ ਨਹੀਂ ਸਕਦਾ ਭਾਜੀ ਤੁਹਾਨੂੰ, ਕਿਉਂਕਿ ਅਸੀਂ ਹੁਣ ਏਦਾਂ ਵੀਡੀਓ ਬਣਾ ਕੇ ਉਹ ਸਾਡੇ ਕੋਲ ਇੰਨਾ ਸਿਸਟਮ ਨਹੀਂ ਹੈਗਾ ਹਨਾ ਵੀ ਅਸੀਂ ਇਕੱਲੇ ਇਕੱਲੇ ਲੋਕਾਂ ਦੀਆਂ ਵੀਡੀਓ ਬਣਾਉਂਦੇ ਫਿਰੀਏ, ਪਰ ਸਾਨੂੰ ਖੁਦ ਪ੍ਰਬੰਧਕਾਂ ਨੇ ਕਿਹਾ ਵਾ, ਖੁਦ ਸੰਗਤ ਨੇ ਕਿਹਾ ਵਾ ਕਿ ਜਿਸ ਦੀਵਾਨ ਦੇ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਪੰਜ ਸੌ ਬੰਦਾ ਆਉਂਦਾ ਸੀ, ਜਾਂ ਤੁਹਾਨੂੰ ਕਹ ਲਓ, ਮੈਂ ਨਹੀਂ ਕਹਿੰਦਾ ਵੀ ਸਾਡੇ ਕਰਕੇ ਆਉਂਦੇ ਆਉਂਦੇ ਤੇ ਗੁਰੂ ਦੇ ਇਤਿਹਾਸ ਕਰਕੇ, ਗੁਰੂ ਦੀ ਗੱਲ ਕਰਕੇ, ਉੱਥੇ ਦੋ ਹਜ਼ਾਰ ਬੰਦਾ ਆਇਆ ਅੱਜ।
ਅਸਰ ਹੋਇਆ ਜੀ। ਹੂੰ ਜੀ, ਹੂੰ ਜੀ ਬਿਲਕੁਲ ਬਿਲਕੁਲ ਹੂੰ
ਤੇ ਜ਼ਿਆਦਾਤਰ ਅੱਸੀ ਪਚਾਸੀ ਪਰਸੈਂਟ ਨੌਜਵਾਨ ਪੀੜ੍ਹੀ ਦੀਵਾਨਾਂ 'ਚ ਮੁੜੀ ਆ। ਸਾਨੂੰ ਥੋੜ੍ਹਾ ਜਿਹਾ ਖੁੱਲ੍ਹੇ ਖੁਲਾਸੇ ਹੋ ਕੇ ਉਹਨਾਂ ਦੇ ਦਿਲ ਦੀ ਗੱਲ ਕਰਨੀ ਪੈਣੀ ਆ।
ਜੀ।
ਜੋ ਤੁਹਾਡੇ ਕੋਲੋਂ ਮੰਗ ਰਹੀ ਆ ਨਾ ਨੌਜਵਾਨ ਪੀੜ੍ਹੀ, ਬੱਚੇ, ਬੱਚੀਆਂ, ਲੜਕੀਆਂ, ਲੜਕੇ, ਜੋ ਤੁਹਾਡੇ ਕੋਲ ਮੰਗ ਰਹੇ ਆ ਵੀ ਸਾਨੂੰ ਆਹ ਚੀਜ਼ ਸੁਣਾਓ, ਇਹਦੇ ਬਾਰੇ ਦੱਸੋ, ਸਾਨੂੰ ਉਹਦੇ ਤੇ ਗੱਲ ਕਰਨੀ ਪੈਣੀ ਆ।
ਹੂੰ ਹੂੰ ਹੂੰ
ਕਿਉਂ ਨਾ ਲੋਕ ਜੁੜਨਗੇ, ਜੁੜੇ ਵੀ ਆ ਬਹੁਤ। ਮੇਰਾ ਤੁਸੀਂ ਫੋਨ ਚੈੱਕ ਕਰ ਲਓ, ਮੈਨੂੰ ਦਿਹਾੜੀ 'ਚ ਇੱਕ ਦੋ ਫੋਨ ਦੇ ਇੱਦਾਂ ਦੇ ਆਉਂਦੇ ਹੀ ਆ, ਬਾਬਾ ਜੀ ਅਸੀਂ ਕੇਸ ਰੱਖੇ ਆ ਤੁਹਾਡਾ ਪ੍ਰਸੰਗ ਸੁਣ ਕੇ, ਨਸ਼ਾ ਛੱਡਿਆ ਵਾ ਤੁਹਾਡਾ ਪ੍ਰਸੰਗ ਸੁਣ ਕੇ।
ਹੂੰ ਹੂੰ ਜੀ।
ਤੇ ਹੁਣ ਇਹ ਕਈਆਂ ਨੂੰ ਆਉਂਦੇ ਹੋਣਗੇ, ਪਰ ਉਹ ਆਪਾਂ ਸਿੱਖਾਂ ਦਾ ਇੱਕ ਸੁਭਾਅ ਬਣ ਗਿਆ ਵੀ ਨੈਗੇਟਿਵਿਟੀ ਤੇ ਗੱਲ ਜ਼ਿਆਦਾ ਕਰਨੀ ਆ, ਪੋਜ਼ੀਟਿਵ ਗੱਲਾਂ ਆਪਾਂ ਘੱਟ ਕਰਦੇ ਆ।
ਹੂੰ
ਤੇ ਹੁਣ ਇਹ ਪੋਜ਼ੀਟਿਵ ਗੱਲਾਂ ਵਾ, ਜੇ ਆਪਾਂ ਦੱਸਾਂਗੇ ਤੇ ਕਈਆਂ ਤੇ ਅਸਰ ਹੋ ਸਕਦਾ ਇਸ ਚੀਜ਼ ਦਾ।
ਪਰ ਖਾਲਸਾ ਜੀ, ਇਸ ਗੱਲ ਤੋਂ ਮੁਨਕਰ ਹੋਇਆ ਜਾ ਸਕਦਾ ਕਿ ਸਿੱਖਾਂ ਦੇ ਜਿਹੜੇ ਆਗੂ ਆਪਣੇ ਆਪ ਨੂੰ ਵੱਡੇ ਆਗੂ ਕਹਾਉਂਦੇ ਆ, ਉਹਨਾਂ ਦੇ ਬੱਚੇ ਪਾੜੇ ਪਏ ਪਾੜੇ ਪਏ ਹੋਏ ਆ, ਔਰ ਸਿੱਖ ਨੂੰ ਸਿੱਖਾਂ ਨੂੰ ਸਿੱਖ ਸੰਗਤ ਨੂੰ ਇੱਕ ਝੰਡੇ ਦੇ ਹੇਠ ਕਿਵੇਂ ਇਕੱਠੀ ਕਰਨਗੇ? ਪਹਿਲਾਂ ਆਪ ਤਾਂ ਇਕੱਠੇ ਹੋ ਜਾਣ।
ਨਹੀਂ, ਉਹਦੇ ਆਪੋ ਆਪਣੀ ਡਫਲੀ ਵਜਾਉਣ ਡੇ, ਉਹਦੇ ਮਸਲਾ ਹੀ ਰੋਟੀਆਂ ਦਾ ਸਾਰਾ ਜੀ, ਵੀ ਜਿਹਨੂੰ ਮੌਕਾ ਮਿਲਿਆ ਵਾ ਬਹੁਤ ਵੱਡਾ ਕੀਤਾ, ਸਾਰਿਆਂ ਕੀਤਾ, ਕਿਸੇ ਇੱਕ ਦਾ ਨਾਂ ਲਈਏ ਤੇ ਫੇਰ ਆ।
ਹੂੰ ਨੁਕਸਾਨ ਕੀਤਾ ਉਹਨਾਂ ਨੇ ਵੱਡਾ। ਹੂੰ ਹੂੰ
ਪਹਿਲਿਆਂ ਤੋਂ ਲੈ ਕੇ ਹੁਣ ਤੱਕ, ਹੁਣ ਤੱਕ ਵਾਲਿਆਂ ਤੇ ਆ ਜਾਓ, ਰਾਜਨੀਤਿਕ ਵੀ ਸਾਡਾ ਬੇੜਾ ਗਰਕ ਕੀਤਾ, ਧਾਰਮਿਕ ਪੱਖ ਤੇ ਵੀ ਸਾਡਾ ਬੇੜਾ ਗਰਕ ਕਰ ਦਿੱਤਾ।
ਜੀ ਹੂੰ ਉਹ ਤਾਂ ਖਾਲਸਾ ਜੀ ਕਹਿ ਰਹੇ ਅਸੀਂ ਪੰਥਕ ਸਭ ਤੋਂ ਵੱਡੇ ਆ।
ਨਹੀਂ ਚਲੋ ਆਪੇ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ ਨੇ, ਇਦਾਂ ਤੇ ਮੈਂ ਵੀ ਬੜਾ ਵੱਡਾ ਪੰਥਕ ਆ, ਪੰਜਾਹ ਹਜ਼ਾਰ ਭੇਟਾ ਲੈਂਦਾ, ਮੈਂ ਕਾਹਦਾ ਪੰਥਕ ਆ?
ਹੂੰ ਹੂੰ ਹੂੰ
ਉਦਾਂ ਤੇ ਗੱਲਾਂ ਨਾਲ ਤੇ ਮੈਂ ਵੀ ਬੜਾ ਵੱਡਾ ਪੰਥਕ ਆ।
ਜੀ।
ਠੀਕ ਹੈ ਜੀ।
ਹੂੰ
ਕੌਮ ਪੰਥਕ ਮੰਨੇ ਤੁਹਾਨੂੰ,
ਹੂੰ
ਤੁਸੀਂ ਆਪੇ ਕਹੀ ਜਾਂਦੇ ਤੇ ਆਪੇ ਤੇ ਮੈਂ ਵੀ ਕਹਿ ਦਿੰਦਾ ਵੀ ਮੈਂ ਵੀ ਬੜਾ ਵੱਡਾ ਪੰਥਕ ਆ।
ਹੂੰ।
ਇੱਦਾਂ ਤੁਸੀਂ ਵੀ ਕਹਿ ਦੋਗੇ ਪੰਥਕ ਆ।
ਹੂੰ।
ਪੰਥਕ ਕੀ ਆ? ਪੰਥ ਪੰਥ ਗੁਰੂ ਗ੍ਰੰਥ ਸਾਹਿਬ ਦਾ ਵਾ, ਗੁਰੂ ਕਲਗੀਧਰ ਪਾਤਸ਼ਾਹ ਦਾ।
ਜੀ। ਹੂੰ।
ਤੁਹਾਨੂੰ ਉਹ ਪੰਥ ਮੰਨੇ ਵੀ ਹਾਂ ਸਾਡਾ ਇਹ ਆਗੂ ਆ, ਸਾਡਾ ਇਹ ਸਰਮੌਰ ਆ, ਫਿਰ ਤੁਸੀਂ ਪੰਥਕ ਜੇ।
ਹੂੰ।
ਲੇਬਲ ਲਾਇਆ ਤੇ ਜੋ ਮਰਜ਼ੀ ਲੇਬਲ ਲਾ ਲਓ, ਉਹ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਭਾਜੀ।
ਜੀ, ਤੁਸੀਂ ਦੀਪ ਸਿੱਧੂ ਦੀ ਗੱਲ ਅਕਸਰ ਸਟੇਜਾਂ ਤੋਂ ਕਰਦੇ ਹੋ ਕਿ ਦੀਪ ਸਿੱਧੂ ਵਰਗੇ ਬਹੁਤ ਸਾਰੇ ਲੋਕਾਂ ਨੇ ਸਵਾਲ ਵੀ ਖੜੇ ਕੀਤੇ ਆ ਕਿ ਦੀਪ ਸਿੱਧੂ ਵਰਗਾ ਘੋਨਾ ਮੋਨਾ ਬੰਦਾ ਜਿਹੜਾ ਸਾਡਾ ਆਗੂ ਨਹੀਂ ਹੋ ਸਕਦਾ, ਔਰ ਬਿਰਤੀ ਜੇਕਰ ਉਦਾਂ ਦੀ ਹੋਵੇਗੀ ਤਾਂ ਲੋਕ ਸਵੀਕਾਰ ਕਰਨਗੇ?
ਹੂੰ ਦੇਖੋ, ਇੱਕ ਸਾਡੇ 'ਚ ਇਹ ਵੀ ਬੜੀ ਵੱਡੀ ਕਮੀ ਆ ਸਿੱਖਾਂ 'ਚ, ਅਸੀਂ ਮੌਕਾ ਨਹੀਂ ਦਿੰਦੇ ਬੰਦੇ ਨੂੰ।
ਹੂੰ।
ਤੁਸੀਂ ਕੇਸ ਨਹੀਂ ਰੱਖੇ, ਤੁਹਾਡੇ ਵੱਲ ਵੇਖਦਾ ਮੈਂ, ਤੁਸੀਂ ਅੱਜ ਮੁੜਦੇ ਜੇ, ਕੇਸ ਰੱਖ ਲਓ, ਅੰਮ੍ਰਿਤ ਛਕਣ ਵਾਲੇ ਪਾਸੇ ਆ ਜਾਓ ਹੌਲੀ ਹੌਲੀ।
ਹੂੰ। ਜੀ। ਹੂੰ। ਹੂੰ।
ਤੁਹਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਕਿ ਤੁਹਾਡਾ ਪਾਸਟ ਤੁਹਾਡੇ ਅੱਗੇ ਲਿਆ ਲਿਆ ਰੱਖਣਾ ਚਾਹੀਦਾ ਵਾ?
ਨਹੀਂ, ਸ਼ਾਬਾਸ਼ ਦੇਣੀ ਬਣਦੀ।
ਤੁਹਾਨੂੰ ਸ਼ਾਬਾਸ਼ ਦਊਂਗਾ, ਤੁਸੀਂ ਦੋ ਬੰਦੇ ਹੋਰ ਜੋੜੋਗੇ।
ਹੂੰ।
ਮਸਲਾ ਇਹ ਆ ਵੀ ਸਾਡੇ ਵਰਗੇ ਜਿਹੜੇ, ਚਲੋ ਮੈਂ ਜਿਹੜੀ ਕਮੀ ਵਾਲੀ ਗੱਲ ਹੁੰਦੀ ਮੈਂ ਆਪਣੇ ਤੇ ਲਾਉਣਾ ਹੁੰਦਾ ਵਾ, ਮੇਰਾ ਇੱਕ ਸੁਭਾਅ ਵਾ।
ਜੀ।
ਮੇਰੇ ਵਰਗੇ ਘੜੰਮ ਚੌਧਰੀਆਂ ਨੇ ਵੇਖਿਆ ਵੀ ਜੇ ਉਹ ਬੰਦਾ ਅੱਗੇ ਨਿਕਲ ਗਿਆ, ਇਹਨੇ ਕੇਸ ਨਹੀਂ ਰੱਖੇ, ਉਹਦਾ ਪਤਾ ਵੀ ਆ ਵੀ ਇਹ ਆ ਜਾਣਾ ਸਿੱਖੀ ਦੇ ਦਾਇਰੇ 'ਚ, ਇਹਨੇ ਆਉਣਾ ਵਾ, ਅੱਜ ਨਾ ਆਇਆ ਸਾਲ ਤੱਕ ਆ ਜਾਣਾ, ਪਰ ਮੇਰੀ ਕੁਰਸੀ ਜਾਂਦੀ ਰਹਿਣੀ ਆ।
ਹੂੰ। ਹੂੰ। ਜੀ। ਹੂੰ।
ਮਸਲਾ ਇੱਥੇ ਕੁਰਸੀ ਦਾ ਵਾ।
ਹੂੰ।
ਘੜੰਮ ਚੌਧਰੀਆਂ ਦੇ ਮਗਰ ਜਿਹੜਾ ਇੱਕ ਚੌਧਰਪਣੇ ਦਾ ਛੱਜ ਬੱਝਾ ਵਾ ਨਾ, ਉਹ ਛੱਜ ਨਹੀਂ।
ਹੂੰ।
ਹੁਣ ਤੁਸੀਂ ਇੱਕ ਪਿੰਡ ਚੋਂ ਲੈ ਲਓ, ਮੰਨ ਲਓ ਇੱਕ ਆਮ ਪਿੰਡ ਦੇ ਵਿੱਚ ਇੱਕ ਲੀਡਰਸ਼ਿਪ ਕੰਮ ਕਰ ਰਹੀ ਆ, ਲੋਕੀ ਉਹਨਾਂ ਤੋਂ ਖੁਸ਼ ਨਹੀਂ ਹੈਗੇ, ਸੈਟੀਸਫਾਈ ਨਹੀਂ ਹੈਗੇ।
ਜੀ। ਹੂੰ। ਜੀ।
ਤੁਹਾਡੇ ਵਰਗਾ ਮੁੰਡਾ ਉੱਠ ਕੇ, ਯੰਗ ਜਨਰੇਸ਼ਨ ਬੰਦਾ ਉੱਠ ਕੇ ਆਖੇ ਵੀ ਨਹੀਂ ਐਦਾਂ ਨਹੀਂ ਤੇ ਐਦਾਂ ਕਰਨਾ। ਹੁਣ ਉਹ ਜਿਹੜੇ ਬੰਦੇ ਪਿਛਲੇ ਤੀਹ ਚਾਲੀ ਸਾਲ ਤੋਂ ਪਿੰਡ ਦੇ ਵਿੱਚ ਖਾ ਰਹੇ ਆ, ਉਹਨਾਂ ਨੂੰ ਤੁਸੀਂ ਚੰਗੇ ਲੱਗੋਗੇ?
ਹੂੰ।
ਉਹ ਤੁਹਾਡੀਆਂ ਜੜ੍ਹਾਂ ਵੱਢਣਗੇ, ਉਹ ਤੁਹਾਡਾ ਨੁਕਸਾਨ ਕਰਨਗੇ ਪਿੰਡ 'ਚ, ਉਹ ਤੁਹਾਡਾ ਗਲਤ ਪ੍ਰਚਾਰ ਵੀ ਕਰਨਗੇ ਪਿੰਡ ਦੇ ਵਿੱਚ ਵੀ ਸਾਨੂੰ ਕਿਹਨੇ ਪੁੱਛਣਾ ਜੇ ਇਹ ਬੰਦਾ ਅੱਗੇ ਲੰਘ ਗਿਆ ਤੇ।
ਬਿਲਕੁਲ ਨਹੀਂ, ਬਿਲਕੁਲ। ਹੂੰ। ਜੀ।
ਜਦੋਂ ਕਿ ਸਾਡੇ 'ਚ ਰਵਾਇਤ ਇਹ ਆ ਕਿ ਅਸੀਂ ਉਸ ਬੰਦੇ ਨੂੰ ਆਪਣੇ ਜਿਉਂਦੇ ਜੀ ਜ਼ਿੰਮੇਵਾਰੀ ਚੰਗੀ ਦੇ ਦਈਏ ਵੀ ਚੱਲ ਕਾਕਾ ਅਸੀਂ ਜਿੰਨਾ ਚਿਰ ਕਰਨੀ ਸੀ ਕਰ, ਹੁਣ ਤੂੰ ਕਰ ਲਈ, ਹੁਣ ਤੂੰ ਅੱਗੇ ਲੈ ਕੇ ਪਿੰਡ ਨੂੰ ਤੁਰ, ਸਮਾਜ ਨੂੰ, ਕੌਮ ਨੂੰ ਅੱਗੇ ਲੈ ਕੇ ਤੁਰ।
ਹੂੰ।
ਮਸਲਾ ਇੱਥੇ ਚੌਧਰਪੁਣੇ ਦਾ ਵਾ। ਸਾਡਾ ਨੁਕਸਾਨ ਜਿੰਨਾ ਵੀ ਕੀਤਾ ਵਾ ਉਹਨਾਂ ਚੌਧਰੀਆਂ ਨੇ ਕੀਤਾ ਵਾ ਜਿਹੜੇ ਬਾਣੀ ਤੇ ਬਾਣੇ ਦੋਵਾਂ ਤੋਂ ਕੋਰੇ ਸੀ।
ਹੂੰ।
ਜੇ ਬਾਣੀ ਤੇ ਬਾਣਾ ਕੋਲ ਹੁੰਦਾ ਤੇ ਉਹਨਾਂ ਨੇ ਸਾਡੀ ਨੌਜਵਾਨ ਪੀੜ੍ਹੀ ਦਾ ਇੰਨਾ ਨੁਕਸਾਨ ਨਹੀਂ ਕਰਨਾ।
ਜੀ।
ਦੀਪ ਸਿੱਧੂ ਲਾ ਲਓ, ਭਾਈ ਅੰਮ੍ਰਿਤਪਾਲ ਸਿੰਘ ਲਾ ਲਓ, ਇਕੱਲੇ ਇਹੋ ਹੀ ਨਹੀਂ ਆ, ਹੋਰ ਕਈ ਨਾਮ ਆ ਸਾਡੇ ਕੋਲ ਜਿਹੜੇ ਸਾਡੀ ਕੌਮ ਦਾ ਕੁਝ ਚੰਗਾ ਕਰ ਸਕਦੇ ਸੀ, ਸਾਡੀ ਕੌਮ ਦਾ ਕੋਈ ਚੰਗਾ ਸਵਾਰ ਸਕਦੇ ਸੀ।
ਹੂੰ। ਹੂੰ। ਜੀ।
ਪਰ ਮੇਰੇ ਵਰਗੇ ਘੜੰਮ ਚੌਧਰੀਆਂ ਨੇ ਵੇਖਿਆ ਵੀ ਲੈ ਇਹ ਬੰਦਾ ਅੱਜ ਤੁਰਿਆ, ਇੱਕ ਆਵਾਜ਼ ਦਿੰਦਾ ਵਾ, ਇੰਨੇ ਲੋਕ ਇਕੱਠੇ ਹੋ ਜਾਂਦੇ ਆ, ਤੇ ਉਹਨੂੰ ਟੈਗ ਲਾ ਦਿਓ, ਇਹ ਆਰ ਐਸ ਐਸ ਦਾ ਬੰਦਾ ਵਾ, ਇਹ ਮੋਨਾ ਘੋਨਾ ਵਾ, ਇਹ ਫਲਾਣਾ ਵਾ, ਇਹ ਢਮਕਾਣਾ ਵਾ।
ਹੂੰ। ਹੂੰ।
ਮੈਂ ਅਕਸਰ ਸਟੇਜਾਂ ਤੇ ਕਹਿੰਦਾ ਹੁੰਦਾ ਕਿ ਤੁਸੀਂ ਹਰ ਇੱਕ ਦੀ ਸੁਣੋ ਜੇ ਜੋੜ ਕੇ ਰੱਖਣਾ ਕੌਮ ਨੂੰ, ਤੇ ਉੱਥੇ ਨਸ਼ਾ ਪੀਣ ਵਾਲੇ ਦੀ ਵੀ ਸੁਣਨੀ ਪੈਣੀ ਸਾਨੂੰ, ਜੇ ਕਿਉਂਕਿ ਉਹਦੇ ਚੋਂ ਇੱਕ ਚੰਗਾ ਬੰਦਾ ਪੈਦਾ ਕਰਨਾ ਪੈਣਾ ਆਪਾਂ ਨੂੰ, ਜਿਹਨੇ ਕੇਸ ਨਹੀਂ ਰੱਖੇ ਉਹਦੇ ਚੋਂ ਚੰਗਾ ਇਨਸਾਨ ਆਪਾਂ ਨੂੰ ਪੈਦਾ ਕਰਨਾ ਪੈਣਾ।
ਜੀ। ਹੂੰ ਹੂੰ ਜੀ ਬਿਲਕੁਲ। ਹੂੰ
ਹੁਣ ਮੈਂ ਅਕਸਰ ਸਟੇਜਾਂ ਤੇ ਕਹਿੰਦਾ ਹੁੰਦਾ ਵੀ ਪਿੰਡਾਂ ਦੇ ਵਿੱਚ ਜਦੋਂ ਆਪਾਂ ਕੋਈ ਸਮਾਗਮ ਕਰਾਉਂਦੇ ਆ, ਉਗਰਾਹੀ ਇਕੱਠੀ ਕਰਦੇ ਆ ਆਪਾਂ ਪੈਸੇ।
ਹੂੰ ਜੀ ਜੀ
ਹੁਣ ਆਪਾਂ ਉੱਥੇ ਇਹ ਤਾਂ ਨਹੀਂ ਪੁੱਛਦੇ ਵੀ ਤੂੰ ਕੇਸ ਨਹੀਂ ਰੱਖੇ, ਤੂੰ ਅੰਮ੍ਰਿਤ ਨਹੀਂ ਛਕਿਆ, ਲਿਆ ਭਾਈ ਸੇਵਾ ਕਰ ਜਿੰਨੀ ਕਰ ਸਕਦਾ।
ਹੂੰ ਹੂੰ
ਹੁਣ ਉੱਥੇ ਸੇਵਾ ਉਹ ਵੀ ਕਰ ਰਿਹਾ ਜਿਹਨੇ ਕੇਸ ਨਹੀਂ ਰੱਖੇ, ਸੇਵਾ ਉਹ ਵੀ ਕਰ ਰਿਹਾ ਜਿਹਨੇ ਅੰਮ੍ਰਿਤ ਵੀ ਛਕਿਆ, ਗੁਰੂ ਦੀ ਬਾਣੀ ਪੜ੍ਹਦਾ, ਬਹੁਤ ਸਤਿਕਾਰਯੋਗ ਆ ਉਹ।
ਹੂੰ
ਪਰ ਜੇ ਦੂਜੇ ਬੰਦੇ ਨੇ ਕੋਈ ਸਲਾਹ ਦਿੱਤੀ ਪਿੰਡ 'ਚ ਤੇ ਅਸੀਂ ਉਹਨੂੰ ਪਿਛਾਂਹ ਸੁੱਟ ਦੇਣਾ, ਨਹੀਂ ਨਹੀਂ ਤੈਨੂੰ ਕੀ ਪਤਾ ਸਿੱਖੀ ਦਾ, ਤੂੰ ਕੇਸ ਨਹੀਂ ਰੱਖੇ, ਤੂੰ ਉਹਨੂੰ ਮੁਹੱਬਤ ਨਾਲ ਜੋੜ ਦੋ ਵੀ ਨਹੀਂ ਭਾਈ ਤੂੰ ਥੋੜਾ ਜਿਹਾ ਇਸ ਪਾਸੇ ਨੂੰ ਦਾਇਰੇ ਨੂੰ ਆ, ਤੇਰੀ ਗੱਲ ਸੁਣੀ ਜਾਊ, ਅਗਲੇ ਦੇ ਮਨ ਤੇ ਅਸਰ ਹੋਊਗਾ ਵੀ ਨਹੀਂ ਮੈਂ ਕਿਤੇ ਕਿਤੇ ਨਾ ਕਿਤੇ ਪਛੜਿਆ ਵਾਂ, ਮੈਂ ਆਪਣੀ ਜੋ ਕਮੀ ਦੂਰ ਕਰਕੇ ਤੇ ਫੇਰ ਇਹ ਗੱਲ ਕਰ ਸਕਦਾ।
ਹੂੰ ਜੀ ਹੂੰ ਜੀ ਹੂੰ
ਤੇ ਜਦੋਂ ਅਸੀਂ ਪੈਂਦਿਆਂ ਹੀ ਉਹਨੂੰ ਪੈਣਾ ਹੀ ਉੱਡ ਕੇ ਆ, ਉਹਦੇ ਗਲ ਹੀ ਪੈਣ ਤੱਕ ਜਾਣਾ, ਤੇ ਉਹ ਬੰਦਾ ਜੁੜੂਗਾ ਨਹੀਂ, ਉਹ ਬੰਦਾ ਟੁੱਟੂਗਾ।
ਹੂੰ
ਸਾਡੇ ਘੜੱਮ ਚੌਧਰੀਆਂ ਨੇ ਆਪਣੀਆਂ ਕੁਰਸੀਆਂ ਬਚਾਉਣ ਵਾਸਤੇ ਬਹੁਤਾਤ ਲੋਕਾਂ ਨੂੰ ਏਦਾਂ ਹੀ ਤੋੜਿਆ ਵਾ। ਉਹ ਸਿਰਫ ਇੱਕ ਪਿਆਰ ਦੀ ਭਾਸ਼ਾ ਮੰਗਦੇ ਸੀ, ਉਹਨਾਂ ਨੂੰ ਮੁਹੱਬਤ ਨਾਲ ਪ੍ਰੇਰਿਆ ਜਾ ਸਕਦਾ ਸੀ।
ਹੂੰ ਜੀ ਹੂੰ
ਵੇਖੋ ਜਦੋਂ ਆਪਾਂ ਬੱਚੇ ਨੂੰ ਤੁਸੀਂ ਡੋਰ ਇਕੱਠੀ ਕਰਦੇ ਆ, ਵੇਖੋ ਇੱਕ ਡੋਰ ਹੁੰਦੀ ਆ ਗੁੰਝਲਾਂ ਵਾਲੀ, ਜਿਹਦੇ 'ਚ ਬਹੁਤ ਗੁੰਝਲਾਂ ਪਈਆਂ ਹੁੰਦੀਆਂ।
ਹੂੰ ਜੀ
ਜਿਹੜਾ ਕੋਈ ਕਾਹਲਾ ਹੁੰਦਾ ਨਾ, ਉਹ ਇਦਾਂ ਕਰਕੇ ਛੇਤੀ ਛੇਤੀ ਗੁੰਝਲਾਂ ਕੱਢਦਾ ਤੇ ਛੇਤੀ ਡੋਰ ਤੋੜ ਕੇ ਬਹਿ ਜਾਂਦਾ।
ਹੂੰ
ਇੱਕ ਬੰਦਾ ਹੁੰਦਾ ਸਬਰ ਵਾਲਾ, ਉਹ ਹੌਲੀ ਹੌਲੀ ਕੱਲੀ ਕੱਲੀ ਗੁੰਝਲ ਕੱਢਦਾ ਵਾ, ਉਹਨੂੰ ਘੰਟਾ ਵੱਧ ਤੇ ਲੱਗ ਜੂਗਾ, ਪਰ ਜਦੋਂ ਉਹਨੇ ਸਾਰੀਆਂ ਗੁੰਝਲਾਂ ਕੱਢ ਕੇ ਡੋਰ ਇਕੱਠੀ ਕਰ ਲਈ, ਉਹਨੇ ਐਡਾ ਵੱਡਾ ਪਿੰਨਾ ਕਰਕੇ ਘਰ ਲੈ ਕੇ ਜਾਣਾ।
ਹੂੰ
ਅੱਜ ਸਾਡੀ ਕੌਮ 'ਚ ਗੁੰਝਲਾਂ ਪੈ ਗਈਆਂ ਜ਼ਿਆਦੀਆਂ, ਇਹਨੂੰ ਆਹਿਸਤਾ ਆਹਿਸਤਾ ਕੱਢਣਾ ਪੈਣਾ ਵਾ, ਇਹਨੂੰ ਸਮਾਂ ਵੱਧ ਲੱਗੂਗਾ, ਸਾਲ ਲੱਗ ਜੇ, ਦੋ ਸਾਲ ਲੱਗ ਜੇ, ਨਿਕਲ ਜਾਊਗੀ, ਪਰ ਉਹ ਗੁੰਝਲਾਂ ਕੱਢਣ ਵਾਲਾ ਬੰਦਾ ਸਹੀ ਹੋਣਾ ਚਾਹੀਦਾ ਤੁਹਾਡੇ ਵਿੱਚ।
ਜੀ ਹੂੰ ਹੂੰ
ਤੇ ਜਿੱਦਣ ਉਹ ਨਿਕਲ ਗਈਆਂ ਤੇ ਮੈਂ ਬੜੇ ਬੜੇ ਬੰਦੇ ਸੁਧਰਦੇ ਵੇਖੇ ਆ, ਬੜੀ ਬੜੀ ਕਿਰਪਾ ਹੁੰਦੀ ਵੇਖੀ ਆ, ਬੜੇ ਬੜੇ ਸੋਹਣੇ ਸਰੂਪ ਉਹਨਾਂ ਬੰਦਿਆਂ ਦੇ ਵੀਰਾਂ ਦੇ ਵੇਖੇ ਆ ਪੰਜਾਬ 'ਚ, ਪੰਜਾਬੋਂ ਬਾਹਰ ਵੀ, ਜਿਹੜੇ ਕਹਿੰਦੇ ਸਾਡੇ ਜਿੰਨਾ ਚਿੱਟਾ ਹੀ ਕਿਸੇ ਨੇ ਨਹੀਂ ਪੀਤਾ।
ਜੀ ਚੰਗੇ ਸੰਕੇਤ ਵੀ ਹੈਗੇ ਆ।
ਜਿਹੜੇ ਮੈਂ ਉਹਨਾਂ ਜਿਹੜੇ ਕਹਿੰਦੇ ਇਹ ਘਰ ਦਾ ਬਾਬਾ ਜੀ ਸਾਰਾ ਸਮਾਨ ਵੇਚ ਦਿੱਤਾ।
ਹੂੰ
ਇੱਕ ਮੁੰਡੇ ਨੇ ਮੈਨੂੰ ਫੋਨ ਕੀਤਾ ਨਾਗਪੁਰ ਤੋਂ, ਟਰੱਕ ਡਰਾਈਵਰ ਸੀ, ਆਂਦਾ ਮੈਨੂੰ ਚਾਰ ਮਹੀਨੇ ਹੋ ਗਏ ਮੈਂ ਘਰ ਹੀ ਨਹੀਂ ਗਿਆ, ਆਂਦਾ ਮੈਂ ਦਾੜਾ ਰੱਖ ਲਿਆ ਵਾ, ਨਸ਼ਾ ਛੱਡਦਾ।
ਹੂੰ ਜੀ ਹੂੰ
ਤੇ ਆਂਦਾ ਜੇ ਮੈਂ ਘਰ ਫੋਨ ਕਰਦਾ ਤੇ ਮੇਰਾ ਟੱਬਰ ਮੇਰੇ ਤੇ ਯਕੀਨ ਨਹੀਂ ਕਰਦਾ ਵੀ ਤੂੰ ਛਦਾਈ ਹੋ ਗਿਆ, ਵੀ ਤੂੰ ਤੇ ਇੰਨਾ ਚਿੱਟਾ ਪੀਤਾ, ਤੂੰ ਤੇ ਸਿੱਖੀ ਦੇ ਨੇੜੇ ਤੇੜੇ ਨਹੀਂ ਹੈਗਾ।
ਹੂੰ ਹੂੰ
ਆਂਦਾ ਮੈਂ ਹੁਣ ਉਹਨਾਂ ਨੂੰ ਕੀ ਦੱਸਾਂ ਵੀ ਮੈਨੂੰ ਜਿੱਥੇ ਸੱਟ ਵੱਜੀ ਉਹ ਵੱਜ ਗਈ ਆ ਤੇ ਮੈਂ ਸੁਧਰ ਗਿਆ ਵਾਂ।
ਹੂੰ ਜੀ
ਆਂਦਾ ਹੁਣ ਮੈਂ ਉਹ ਵਾਪਸ ਉਧਰ ਮੁੜਨਾ ਵਾਂ ਜਿੱਦਣ ਮੈਂ ਅੰਮ੍ਰਿਤ ਛਕ ਲਿਆ, ਭਾਵੇਂ ਮੈਨੂੰ ਮਹੀਨੇ ਦੋ ਹੋਰ ਲੱਗ ਜਾਣ, ਮੈਂ ਛੇ ਮਹੀਨੇ ਬਾਅਦ ਟਰੱਕਾਂ ਤੇ ਰਹਿ ਜਾਣਾ ਵਾਂ।
ਜੀ
ਉਹ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਸਾਂ ਵੀ ਆਪਾਂ ਨੂੰ ਜਿਹੜੀਆਂ ਪੋਜ਼ਿਟਿਵ ਗੱਲਾਂ ਉਹ ਬੱਚਿਆਂ 'ਚ ਕਰਨੀਆਂ ਪੈਣੀਆਂ ਵਾ।
ਹੂੰ
ਹੁਣ ਆਪਣੇ ਬੱਚੇ ਆ ਛੋਟੇ, ਗੁਰਦੁਆਰਿਆਂ ਤੋਂ ਗੁਰਦੁਆਰਿਆਂ 'ਚ ਆਉਂਦੇ ਆ ਜਾਂ ਤੁਹਾਡੇ ਘਰਾਂ 'ਚ ਵੀ ਤੁਹਾਡੇ ਬੱਚੇ।
ਹੂੰ
ਹੁਣ ਜਦੋਂ ਆਪਾਂ ਗੱਲ ਹੀ ਨੈਗੇਟਿਵ ਕਰੈਕਟਰ ਵਾਲੇ ਦੀ ਕਰਾਂਗੇ ਘਰ 'ਚ ਚੌਵੀ ਘੰਟੇ, ਮੰਨ ਲਓ ਅੱਜ ਦੇ ਲੀਡਰਾਂ ਦੀ ਗੱਲ ਕਰ ਲਓ, ਜਦੋਂ ਗੱਲ ਹੀ ਇਹਨਾਂ ਦੀ ਕਰਾਂਗੇ ਤਾਂ ਉਹਨਾਂ ਦੇ ਅਸਰ ਵੀ ਤੇ ਓਨਾ ਪੈਣਾ।
ਜੀ ਹੂੰ।